ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਲੰਗਿਆਣੇ ਨਵੇਂ ਦੇ ਵਿੱਚ, ਹਨਾ ਵੀਰੇ?
ਹਾਂ,
ਨਵਾਂ ਲੰਗਿਆਣਾ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਤੇ ਇਸ ਟਾਈਮ ਆਪਾਂ ਬਾਈ ਜਿਸ ਘਰ ਦੇ ਵਿੱਚ ਦਵਿੰਦਰ ਬਾਈ, ਹਨਾ, ਪੁਸ਼ਪਿੰਦਰ ਸ਼ਰਮੇ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ।
ਪੁਸ਼ਪਿੰਦਰ ਸ਼ਰਮਾ।
ਤੇ ਅੱਜ ਆਪਾਂ ਬਾਈ ਦੇ ਕੋਲ ਤਿੰਨ ਕੱਟੀਆਂ ਦੀ ਵੀਡੀਓ ਦਿਖਾਉਣੀ ਆ ਤੁਹਾਨੂੰ ਮਿੱਤਰੋ। ਤਿੰਨੇ ਕੱਟੀਆਂ ਨਿੱਕੇ ਨਿੱਕੇ ਜਿਹੇ ਸਿੰਗ, ਜਿਹੜੀ ਚੀਜ਼ ਦੀ ਤੁਸੀਂ ਕੁਆਲਿਟੀ ਭਾਲਦੇ ਹੁੰਦੇ ਉਹ ਕੁਆਲਿਟੀ ਦੀਆਂ ਕੱਟੀਆਂ ਹੋਣਗੀਆਂ ਤਿੰਨੇ। ਗੱਲਬਾਤ ਸਾਰੀ ਕਰ ਦੂੰਗਾ, ਜਿਹੜਾ ਜਾਨਵਰ ਤੁਹਾਨੂੰ ਜਚੂਗਾ ਬਾਈ ਤੁਸੀਂ ਰਾਬਤਾ ਕੇ ਵੀਰੇ ਨਾਲ ਕਰ ਲਿਆ ਜੇ। ਬਾਈ ਸਤਿ ਸ਼੍ਰੀ ਅਕਾਲ ਪੁਸ਼ਪਿੰਦਰ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਬਾਈ ਜੀ, ਬਹੁਤ ਬਹੁਤ ਵਧੀਆ ਬਾਈ ਜੀ, ਪੂਰਾ ਪੂਰਾ ਬਹੁਤ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਪਹਿਲਾਂ, ਚੜ੍ਹਦੀ ਕਲਾ ਜੇ, ਕੰਮ ਕਾਰ ਕਿਵੇਂ ਆ? ਸ਼ੁਕਰ ਆ ਰੱਬ ਦਾ ਬਾਈ। ਅੱਛਾ, ਅੱਜ ਤਿੰਨ ਕੱਟੀਆਂ ਵੀਰੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਾਲੀ ਕੱਟੀ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਬਾਈ ਆ ਵੱਡੀ ਕੱਟੀ ਦੀ ਵੀਰੇ?
ਕਿਹੜੀ ਦੀ ਬਾਈ ਜੀ? ਇਹ ਬਾਈ ਜੀ ਆਪਣੇ ਰਾਜੇ ਨੇ ਪਿੰਡ ਤੋਂ ਆਈ ਨਾਲ ਹੀ, ਬਹੁਤ ਚੰਗੀ, 18-19 ਕਿਲੋ ਦੁੱਧ ਦੀ ਮਾਂ ਥੱਲੇ ਦੂਜੇ ਸੂਏ ਝੋਟੀ।
ਠੀਕ ਆ, ਇਹਦੀ ਮਾਂ ਦੇ ਹੈ ਸਿੰਗੀ ਸੁੰਗੀ ਬੜੀ ਚੰਗੀ ਕੱਟੀ ਦੀ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਬਾਈ ਜੀ,
ਦੀਪ ਇੱਕ ਵਾਰੀ ਲਾਈ ਕੈਮਰਾ, ਸਿੰਗੀ ਵੇਖੀ ਬਈ, ਆ ਨਿੱਕਾ ਨਿੱਕਾ ਸਿੰਗ ਆ ਜਮਾਂ ਨਾਲ ਹੀ ਹਨਾ। ਮੂੰਹ ਵੇਖ ਕਿੱਡਾ ਸੋਹਣਾ ਆ ਚੀਜ਼ ਆ ਬਈ, ਇੰਨੇ ਬੰਨਾ ਕਰਮ ਵਾਲੀ ਨੇ ਹਨਾ। ਬਾਕੀ ਵੇਲ ਵੂਲ ਬਹੁਤ ਆ ਕੱਟੀ ਦੀ।
ਬਹੁਤ ਜ਼ਿਆਦਾ ਵੇਲ ਜੀ।
ਇਹ ਕਿੰਨੇ ਚਿਰ ਦੀ ਇਹ?
ਇਹ ਬਾਈ 1 ਸਾਲ ਤੇ 5 ਮਹੀਨੇ ਦੀ ਹੈ ਜੀ, ਇਹ 17 ਮਹੀਨੇ ਦੀ ਹੈ।
ਮੰਨ ਲਾ 16 ਮਹੀਨਿਆਂ ਦੀ ਹੋ ਗਈ ਵੀਰੇ, 17 ਮਹੀਨਿਆਂ ਦੀ ਹੋ ਗਈ। ਠੀਕ ਆ ਬਾਈ ਯਾਰ ਹਨਾ, ਕਿਆ ਬਾਤ, ਝੋਲੀ ਝਾਲੀ ਵੀ ਬਹੁਤ ਚੰਗੀ ਥੱਲੋਂ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਬਾਈ ਜੀ,
ਉਂਝ ਵੀ ਕੱਟੀ ਬਰੀਕ ਬਹੁਤ ਆ ਬਾਈ।
ਬਹੁਤ ਬਰੀਕ ਹੈ ਬਾਈ।
ਕਿੰਨੇ ਦੀ ਦੇ ਦਿਆਂਗੇ ਪੁਸ਼ਪਿੰਦਰ ਬਾਈ ਇਹ?
ਬਾਈ ਮੁੱਲ ਕਿਵੇਂ ਕਰਾ ਲਿਆ ਆਪਾਂ? 36 ਦੇ ਮਾਨਤਾਨ ਵਿੱਚ ਕਰਨਾ ਬਸ, 36 ਮਾਨਤਾਨ ਕਰਨਾ ਬੱਚੇ।
36,000 ਦੇ ਵਿੱਚ ਮਾਨਤਾਨ ਕਰਨਾ। ਤੋਰੀ ਵੀਰੇ ਮਾੜਾ ਖੋਲੀ ਇਹਨੂੰ ਭਰਾ। ਲੈ ਵੀ ਮਿੱਤਰੋ, ਮੁੱਲ ਜੋ ਮਰਜ਼ੀ ਕਰਾ ਲਓ ਵੀਰਾਂ ਦਾ, 36,000 ਦੇ ਵਿੱਚੋਂ ਮਾਨਤਾਨ ਕਰੂੰਗਾ। ਕੱਟੀ ਬਹੁਤ ਟਿਕਾਣੇ ਦੀ ਆ ਬਾਈ, ਕਿਉਂਕਿ ਇਹੋ ਜਿਹੀ ਝੋਟੀ ਜਦੋਂ ਮੈਂਹ ਬਣ ਗਈ ਨਾ ਤੇ ਇਹ ਨਹੀਂ ਹੈਗਾ ਵੀ ਤੁਹਾਡੇ 2 ਰੁਪਈਏ ਰਲਣਗੇ ਨਾ, ਐਂਡ ਹੋ ਜਾਊਗਾ ਜਮਾਂ। ਵੇਖੋ ਬਾਈ ਪੁੜਾ ਪੜਾ ਕੱਟੀ ਦਾ। ਲਿਆ ਵੀਰੇ, ਬਹੁਤ ਪੱਧਰੀ ਪੁੱਧਰੀ ਕੱਟੀ ਆ ਬਾਈ ਕਰਮਾਂ ਵਾਲੀ, ਝੋਲੀ ਝਾਲੀ ਬਹੁਤ ਚੰਗੀ ਆ। ਬਣਦੇ ਵੀਰੇ ਬਹੁਤ ਚੰਗੇ ਬਾਈ, ਥੱਲੋਂ ਥੱਲੋਂ ਵੀ ਸਾਫ ਸੁਥਰੀ ਕਰਮਾਂ ਵਾਲੀ। ਤੇ ਹੁਣ ਤੁਹਾਨੂੰ 2 ਨੰਬਰ ਤੇ ਦਿਖਾਉਣੀ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ। ਇਹ ਕਿੰਨੇ ਚਿਰ ਦੀ ਬੱਲੀ ਕੱਟੀ ਦਾ ਵੀਰੇ ਨੀਲੀ ਦੀ?
ਇਹ ਬਾਈ 1 ਸਾਲ 3 ਮਹੀਨੇ ਦੀ ਹੈ, ਇਹ 15 ਮਹੀਨੇ ਦੀ।
ਇਹ ਹੈਗੀ ਆ 15 ਮਹੀਨਿਆਂ ਦੀ ਹੈ।
ਹਾਂਜੀ,
ਠੀਕ ਆ ਵੀ, ਤੋਰੀ ਵੀਰੇ ਇਹਨੂੰ ਵੀ ਕੱਢੀ ਬਾਹਰ ਨੂੰ। ਇਹਦਾ ਕੋਈ ਸੀਮਨ ਡਿਟੇਲ ਪਤਾ ਵੀਰੇ ਕਿ ਨਹੀਂ?
ਇਹ ਵੀਰ ਜੀ ਆਪਣੇ ਰਿਸ਼ਤੇਦਾਰ ਆ ਹਰੀਹਰ ਚੌਕ, ਉਹਨਾਂ ਕੋਲ ਲੈ ਕੇ ਆਂਦੀ ਆਪਾਂ ਝੋਕ ਪਿੰਡ ਤੋਂ।
ਠੀਕ ਆ ਵੀਰੇ, ਹਰੀਹਰ ਚੌਕ ਤੋਂ।
ਹਾਂਜੀ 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 ਹਾਂਜੀ, ਉਹ ਲੈ ਕੇ ਆਏ ਸੀਗਾ ਸੁਣਨ ਵਾਲੀ ਬਸਤੀ ਵੱਲੋਂ, ਮੱਝ ਲੈ ਕੇ ਆਏ ਸੀਗੇ, ਬਹੁਤ ਚੰਗੀ।
ਕੀ
ਇਹ ਮਗਰ ਆਈ ਸੀ ਕੱਟੀ।
ਠੀਕ ਆ, ਠੀਕ ਆ ਰੱਸੀ
ਹੁਣ ਆਪਾਂ ਝੂਠ ਮਾਰਨ ਨੂੰ ਤਾਂ ਜਿਹਨੂੰ ਮਰਜ਼ੀ ਕਹੀ ਚੱਲ ਗਈ ਆਪਾਂ।
ਨਹੀਂ, ਠੀਕ ਆ ਵੱਡੇ ਬਾਈ, ਖੋਲੀ ਵੀਰੇ ਯਾਰ, ਕੱਟੀ ਬਹੁਤ ਚੰਗੀ ਆ ਬਾਈ ਹਨਾ।
ਹਾਂਜੀ ਹਾਂਜੀ,
ਪੁੜਾ ਪੜਾ ਕੱਟੀ ਦਾ ਮੂੰਹ ਬਹੁਤ ਸੋਹਣਾ ਯਾਰ, ਕੱਟ ਕੁੱਟ ਬੜਾ ਪਿਆਰਾ ਯਾਰ, ਬਣਦੀ ਬੰਦਾ ਜੀ।
ਬਹੁਤ ਚੰਗਾ ਬਾਈ ਜੀ। ਹਾਂਜੀ ਹਾਂਜੀ
ਹਾਂ ਨਹੀਂ ਠੀਕ ਆ ਬਾਈ ਯਾਰ। ਇਹ 15 ਮਹੀਨਿਆਂ ਦੀ ਆ ਹੈ।
ਹਾਂਜੀ ਹਾਂਜੀ,
ਲਿਆ ਵੀਰੇ, ਇੱਕ ਥਣ ਗੁਲਾਬੀ, ਤਿੰਨ ਕਾਲੇ ਹਨਾ।
ਤਿੰਨ ਕਾਲੇ। ਹਾਂਜੀ
ਨਹੀਂ ਠੀਕ ਆ ਵੀਰੇ, ਪੁੜਾ ਪੜਾ ਮਾਰਕਿੰਗ ਵੀ ਬਹੁਤ, ਦੋ ਮਗਰਲੇ ਤਿੰਨਾਂ ਚਾਰਾਂ ਦੀ ਹੈਗੀ ਹਨਾ।
ਹਾਂਜੀ ਹਾਂਜੀ,
ਮੂਰਲਾ 9 ਆ ਇੱਕ, ਤੇ ਤਿੰਨ ਪੈਰ ਖੁਰ ਵੀ ਵਿੱਚੋਂ ਹਨਾ।
ਨਹੀਂ, ਪਿੱਛੋਂ ਵੀ ਆ, ਖੁਰ ਵੀ ਵਿੱਚੋਂ। ਹੂੰ ਹੂੰ
ਬਾਕੀ ਕੱਟ ਕੁੱਟ ਬੜਾ ਪਿਆਰਾ। ਮੂੰਹ ਕਰੀ ਐਨੂੰ ਇਹਦਾ ਪਸ਼ਮਿੰਦਰ ਬਾਈ।
ਲਓ ਬਾਈ।
ਮੂੰਹ ਵੇਖੋ ਕਿੱਡਾ ਸੋਹਣਾ ਬਾਈ। ਆਹ ਚੀਜ਼ ਹੁੰਦੀ ਹੈ ਜਿਹੜੀ ਵੀਰੇ ਹੁਣ ਜਦੋਂ ਨੂੰ ਇਹਨੇ ਟਿਕਾਣੇ ਦੀ ਝੋਟੀ ਬਣ। ਇਹਦਾ ਵੀ ਮੁੱਲ ਕਿੰਨਾ ਵੀਰੇ?
ਇਹਦਾ 36 ਆ ਵਿੱਚੋਂ, ਮੰਨਦਾ ਨਹੀਂ ਇਹਦਾ ਹੁਣ।
ਜੇ ਕੋਈ ਜੋੜਾ ਲੈ ਲੈ, ਦੋਵੇਂ ਕੱਟੀਆਂ ਕਿੰਨੇ ਦੀਆਂ?
ਬਾ ਵਿੱਚੋਂ ਕਰ ਦਿਆਂਗੇ, ਕੋਈ ਗੱਲ ਨਹੀਂ।
ਪਹੁੰਚ ਫਰੀ ਕਰਦੀ ਹੈ 100 ਕਿਲੋਮੀਟਰ ਹੈਂ ਜੋੜਾ ਲੈਣ ਤੇ?
ਹਾਂ, ਕਰ ਦਿਆਂਗੇ ਜੀ, ਕਰ ਦਿਆਂਗੇ।
ਲੈ ਮਿੱਤਰੋ, ਜੋੜਾ ਲੈਣ ਤੇ 100 ਕਿਲੋਮੀਟਰ ਪਹੁੰਚ ਜਾਣਗੀਆਂ ਫ੍ਰੀ ਤੁਹਾਡੇ 100 ਕਿਲੋਮੀਟਰ ਤੀਕ।
ਹਾਂਜੀ, ਕਰ ਦਿਆਂਗੇ।
ਇਹ ਨਹੀਂ ਹੈਗਾ ਵੀ ਤੁਸੀਂ ਅਗਰ ਸਟੇਟ ਤੋਂ ਲੈ ਲਈ ਫਿਰ ਤੁਹਾਨੂੰ ਕਿਰਾਇਆ ਦੇਣਾ ਪਊਗਾ, 100 ਕਿਲੋਮੀਟਰ ਦਾ ਕਿਰਾਇਆ ਵੀਰ ਕਟਾ ਦਊਗਾ ਤੁਹਾਨੂੰ।
ਹਾਂਜੀ।
ਅੱਛਾ, ਆਹ ਲਾਸਟ ਤੇ ਵੀਰੇ ਜਿਹੜੀ ਕੱਟੀ ਆ,
ਇਹ ਕੱਟੀ ਬਾਈ ਆਪਾਂ ਮੁੱਲ ਕਿੰਨਾ ਅਗਲਾ 25 ਦੀ ਦੇਣੀ ਆ, ਹਾਂ ਨਾ।
ਠੀਕ ਹੈ, ਇਹ ਕਿੰਨੇ ਚਿਰ ਦੀ ਆ ਵੱਡੇ ਬਾਈ?
ਇਹ 1 ਸਾਲ ਦੀ ਆ ਬਾਈ।
ਪੂਰੇ 12 ਮਹੀਨੇ ਦੀ ਕੱਟੀ, ਇਹ ਵੀ ਚੰਗੀ ਆ ਹਨਾ।
ਹਾਂ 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 ਬਾਈ, ਛੋੜ ਹੀ ਹੋਣੀ ਜਿਹਨੇ 25 ਚੋਂ ਲੈਣੀ ਹੈ ਇਹਦੀ।
ਬਸ ਠੀਕ ਆ ਵੱਡੇ ਬਾਈ, ਇਹ 25,000 ਦੀ ਦੇਣੀ ਆ ਤੇ ਉਹ ਆਪਾਂ ਦੇਣੀ ਆ 7 ਮਤਲਬ 36 36, ਮੁੱਲ 72,000 ਬਣਦਾ ਉਹਨਾਂ ਦਾ ਹਨਾ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਨੰਬਰ ਪਸ਼ਮਿੰਦਰ ਬਾਈ ਕਿੰਨਾ ਆ ਗਿਆ ਵੀਰੇ?
ਕਿਵੇਂ? 6283747628, 6283747628।
ਇੱਕ ਵਾਰੀ ਹੋਰ ਬੋਲੀਏ। ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਪਿੰਡ ਲੰਗਿਆਣਾ ਨਵਾਂ, ਪਸ਼ਵਿੰਦਰ ਸ਼ਰਮੇ ਬਾਈ ਦੇ ਕੋਲੇ, ਆਰਓ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।